ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੈਂ ਉਮੀਦ ਕਰਦੀ ਹਾਂ ਕਿ ਤੁਹਾਡਾ ਨਵਾਂ ਸਾਲ ਬਹੁਤ ਵਧੀਆ ਜਾ ਰਿਹਾ ਹੋਵੇਗਾ। ਜਨਵਰੀ ਲੰਘ ਚੁੱਕਿਆ ਹੈ ਤੇ ਹੁਣ ਅਸੀਂ ਦਾਖਲ ਹੋ ਗਏ ਹਾਂ ਫਰਵਰੀ 2026 ਦੇ ਮਹੀਨੇ ਵਿੱਚ। ਪਿਆਰ ਦਾ ਮਹੀਨਾ ਹੈ, ਬਸੰਤ ਦੀ ਰੀਤ ਹੈ, ਪਰ ਤੁਲਾ ਰਾਸ਼ੀ Libra ਦੇ ਲੋਕਾਂ ਲਈ ਸਿਤਾਰੇ ਕੀ ਕਹਿ ਰਹੇ ਨੇ? ਕੀ ਇਸ ਮਹੀਨੇ ਤੁਹਾਡੀ ਕਿਸਮਤ ਚਮਕੇਗੀ? ਕੀ ਕਰੀਅਰ ਵਿੱਚ ਕੋਈ ਵੱਡੀ ਜੰਪ ਮਿਲਣ ਵਾਲੀ ਹੈ ਜਾਂ ਫਿਰ ਤੁਹਾਨੂੰ ਥੋੜਾ ਸਾਵਧਾਨ ਰਹਿਣ ਦੀ ਲੋੜ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਹਰ ਪਹਿਲੂ ਤੇ ਗੱਲ ਕਰਾਂਗੇ: ਕਰੀਅਰ, ਪੈਸਾ, ਪਿਆਰ ਤੇ ਸਿਹਤ ਤੇ ਸਟੂਡੈਂਟਸ ਦੀ ਪੜ੍ਹਾਈ। ਨਾਲੇ ਹੀ ਵੀਡੀਓ ਦੇ ਐਂਡ ਵਿੱਚ ਮੈਂ ਦੱਸਾਂਗੀ ਕੁਝ ਖਾਸ ਲੱਕੀ ਐਲੀਮੈਂਟਸ ਜੋ ਤੁਹਾਡੇ ਇਸ ਫਰਵਰੀ ਦੇ ਮਹੀਨੇ ਨੂੰ ਹੋਰ ਵੀ ਲੱਕੀ ਬਣਾ ਦੇਣਗੇ। ਤੇ ਬਿਨਾਂ ਕਿਸੇ ਦੇਰੀ ਕਰੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਾਂਗੇ ਕਿ ਤੁਹਾਡੀ ਇਸ ਮਹੀਨੇ ਦੀ ਪਲੈਨੇਟਰੀ ਪੋਜੀਸ਼ਨਸ ਕੀ ਨੇ। ਫਰਵਰੀ 2026 ਵਿੱਚ ਤੁਹਾਡੀ ਰਾਸ਼ੀ ਸੁਆਮੀ ਸ਼ੁਕਰ ਬਹੁਤ ਹੀ ਮਜ਼ਬੂਤ ਸਥਿਤੀ ਵਿੱਚ ਨੇ। ਸ਼ਨੀਦੇਵ ਤੁਹਾਡੇ ਪੰਜਵੇਂ ਘਰ ਵਿੱਚ ਵਿਰਾਜਮਾਨ ਨੇ, ਜੋ ਤੁਹਾਨੂੰ ਡਿਸਿਪਲਿਨ ਸਿਖਾਉਣਗੇ। ਮਹੀਨੇ ਦੇ ਸ਼ੁਰੂਆਤੀ 15 ਦਿਨਾਂ ਵਿੱਚ ਸੂਰਜ ਤੁਹਾਡੇ ਚੌਥੇ ਘਰ ਵਿੱਚ ਰਹਿਣਗੇ, ਜਿਸ ਕਰਕੇ ਪਰਿਵਾਰ ਵਿੱਚ ਥੋੜੀ ਗਰਮੀ ਰਹਿ ਸਕਦੀ ਹੈ। ਪਰ ਘਬਰਾਓ ਨਹੀਂ, ਜੁਪੀਟਰ ਯਾਨੀ ਗੁਰੂ ਦੀ ਸਥਿਤੀ ਤੁਹਾਨੂੰ ਹਰ ਮੁਸ਼ਕਿਲ ਤੋਂ ਬਚਾ ਲਵੇਗੀ। ਇਸ ਮਹੀਨੇ ਮਰਕਰੀ ਯਾਨੀ ਬੁੱਧ ਦੇਵ ਵੀ ਆਪਣੀ ਚਾਲ ਬਦਲ ਰਹੇ ਨੇ, ਜਿਹਦਾ ਸਿੱਧਾ ਅਸਰ ਤੁਹਾਡੀ ਗੱਲਬਾਤ ਯਾਨੀ ਕਮਿਊਨੀਕੇਸ਼ਨ ਤੇ ਪਵੇਗਾ। ਚਲੋ ਹੁਣ ਗੱਲ ਕਰਦੇ ਹਾਂ ਵਿਸਤਾਰ ਨਾਲ ਤੁਹਾਡੇ ਕਰੀਅਰ ਤੇ ਪ੍ਰੋਫੈਸ਼ਨ ਬਾਰੇ। ਜੇ ਗੱਲ ਕਰੀਏ ਤੁਹਾਡੇ ਕਰੀਅਰ ਤੇ ਪ੍ਰੋਫੈਸ਼ਨ ਦੀ, ਤੇ ਇਸ ਮਹੀਨੇ ਤੁਲਾ ਰਾਸ਼ੀ ਦੇ ਜੋ ਲੋਕ ਨੌਕਰੀ ਕਰਦੇ ਨੇ, ਉਹਨਾਂ ਲਈ ਫਰਵਰੀ ਦਾ ਮਹੀਨਾ ਮਿਹਨਤੀ ਰਹੇਗਾ। ਸ਼ਨੀ ਦੇਵ ਦੀ ਕਿਰਪਾ ਨਾਲ ਤੁਹਾਡੀ ਪੁਰਾਣੀ ਕੀਤੀ ਹੋਈ ਮਿਹਨਤ ਰੰਗ ਲਿਆਵੇਗੀ। ਜੇ ਤੁਸੀਂ ਪ੍ਰਮੋਸ਼ਨ ਦਾ ਇੰਤਜ਼ਾਰ ਕਰ ਰਹੇ ਹੋ ਤਾਂ 14 ਫਰਵਰੀ ਤੋਂ ਬਾਅਦ ਕੋਈ ਚੰਗੀ ਖਬਰ ਮਿਲ ਸਕਦੀ ਹੈ। ਪਰ ਯਾਦ ਰੱਖਿਓ, ਆਫਿਸ ਵਿੱਚ ਪੋਲਿਟਿਕਸ ਤੋਂ ਦੂਰ ਰਹਿਣਾ ਹੈ। ਕੋਈ ਤੁਹਾਡੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ, ਪਰ ਤੁਸੀਂ ਆਪਣੇ ਕੰਮ ਨਾਲ ਜਵਾਬ ਦੇਣਾ ਹੈ। ਜੇ ਗੱਲ ਕਰੀਏ ਬਿਜ਼ਨਸ ਵਾਲੇ ਲੋਕਾਂ ਦੀ, ਤੇ ਵਪਾਰੀਆਂ ਲਈ ਇਹ ਮਹੀਨਾ ਮੁਨਾਫੇ ਵਾਲਾ ਰਹੇਗਾ। ਜੇ ਤੁਸੀਂ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਮਹੀਨੇ ਦੇ ਦੂਜੇ ਹਫ਼ਤੇ ਬਹੁਤ ਸ਼ੁਭ ਹੈ। ਖਾਸ ਕਰਕੇ ਜੋ ਲੋਕ ਲਗਜ਼ਰੀ ਆਈਟਮ, ਫੈਸ਼ਨ ਜਾਂ ਫੂਡ ਇੰਡਸਟਰੀ ਨਾਲ ਜੁੜੇ ਨੇ, ਉਹਨਾਂ ਨੂੰ ਵੱਡਾ ਆਰਡਰ ਮਿਲ ਸਕਦਾ ਹੈ। ਤੇ ਇਸ ਮਹੀਨੇ ਦੀ ਟਿਪ ਕਿ ਜੇ ਕਿਸੇ ਗੱਲ ਤੇ ਗੁੱਸਾ ਆਵੇ ਤਾਂ ਤੁਰੰਤ ਰਿਐਕਟ ਨਹੀਂ ਕਰਨਾ, ਉਹਨੂੰ ਸੋਚੋ ਤੇ ਗੱਲ ਵਿਗੜਨ ਤੋਂ ਬਚਾਓ। ਜੇ ਗੱਲ ਕਰੀਏ ਤੁਹਾਡੇ ਫਾਈਨਾਂਸ ਤੇ ਵੈਲਥ ਦੀ ਸਥਿਤੀ ਬਾਰੇ, ਤੇ ਪੈਸਾ ਕਹਿੰਦਾ ਹੈ ਕਿ ਤੁਹਾਡੀ ਇਨਕਮ ਦੇ ਨਵੇਂ ਰਾਸਤੇ ਖੁੱਲਣਗੇ। ਸ਼ਾਇਦ ਕੋਈ ਸਾਈਡ ਹਸਲ ਜਾਂ ਪਾਰਟ ਟਾਈਮ ਕੰਮ ਤੁਹਾਨੂੰ ਵਧੀਆ ਕਮਾਈ ਦੇ ਜਾਵੇ।
ਖਰਚੇ ਦੀ ਗੱਲ ਕਰੀਏ ਤੇ ਖਰਚੇ ਵੀ ਇੰਤਜ਼ਾਰ ਕਰ ਰਹੇ ਨੇ। ਤੁਲਾ ਰਾਸ਼ੀ ਵਾਲਿਆਂ ਨੂੰ ਸ਼ੌਂਕ ਬਹੁਤ ਹੁੰਦੇ ਨੇ ਕਿ ਮਹਿੰਗੇ ਕੱਪੜੇ, ਗੱਡੀ ਜਾਂ ਘੁੰਮਣਾ ਫਿਰਨਾ, ਤੇ ਫਰਵਰੀ ਵਿੱਚ ਤੁਸੀਂ ਆਪਣੀ ਲਾਈਫ ਸਟਾਈਲ ਤੇ ਜ਼ਿਆਦਾ ਖਰਚਾ ਕਰ ਸਕਦੇ ਹੋ। ਜੇ ਇਨਵੈਸਟਮੈਂਟ ਦੀ ਗੱਲ ਕਰੀਏ ਤੇ ਸ਼ੇਅਰ ਮਾਰਕੀਟ ਜਾਂ ਪ੍ਰਾਪਰਟੀ ਵਿੱਚ ਇਨਵੈਸਟ ਕਰਨ ਲਈ ਇਹ ਸਮਾਂ ਥੋੜ੍ਹਾ ਵੇਟ ਐਂਡ ਵਾਚ ਵਾਲਾ ਹੈ ਤੇ ਬਿਨਾਂ ਕਿਸੇ ਐਕਸਪਰਟ ਦੀ ਸਲਾਹ ਤੋਂ ਵੱਡੀ ਰਕਮ ਨਾ ਲਗਾਉਣਾ। ਗੱਲ ਕਰੀਏ ਤੁਹਾਡੇ ਲਵ ਰਿਲੇਸ਼ਨਸ਼ਿਪ ਦੇ ਬਾਰੇ ਤੇ ਜੋ ਲੋਕ ਸਿੰਗਲ ਨੇ ਉਹਨਾਂ ਲਈ ਇਹ ਮਹੀਨਾ ਬਹੁਤ ਇੰਟਰਸਟਿੰਗ ਹੋਣ ਵਾਲਾ ਹੈ। ਕਿਸੇ ਪੁਰਾਣੇ ਦੋਸਤ ਨਾਲ ਗੱਲਬਾਤ ਸ਼ੁਰੂ ਹੋ ਸਕਦੀ ਹੈ ਜੋ ਅੱਗੇ ਜਾ ਕੇ ਰਿਸ਼ਤੇ ਵਿੱਚ ਬਦਲ ਜਾਵੇ। ਤੁਹਾਡੀ ਪਰਸਨੈਲਿਟੀ ਇਸ ਮਹੀਨੇ ਬਹੁਤ ਅਟਰੈਕਟਿਵ ਰਹੇਗੀ। ਜੇ ਗੱਲ ਕਰੀਏ ਮੈਰਿਡ ਕਪਲਸ ਬਾਰੇ ਤੇ ਸ਼ਾਦੀਸ਼ੁਦਾ ਲੋਕਾਂ ਲਈ ਮਹੀਨਾ ਥੋੜ੍ਹਾ ਮਿਲਾ ਜੁਲਾ ਦਿਖ ਰਿਹਾ ਹੈ। ਸੂਰਜ ਦੀ ਦ੍ਰਿਸ਼ਟੀ ਕਰਕੇ ਲਾਈਫ ਪਾਰਟਨਰ ਨਾਲ ਈਗੋ ਕਲੈਸ਼ਸ ਹੋ ਸਕਦੀਆਂ ਨੇ। ਛੋਟੀ ਗੱਲ ਨੂੰ ਵੱਡਾ ਨਾ ਬਣਾਓ, ਇੱਕ ਦੂਜੇ ਨੂੰ ਥੋੜ੍ਹਾ ਸਪੇਸ ਦਿਓ ਤੇ ਸਭ ਠੀਕ ਹੋ ਜਾਵੇਗਾ। ਜੇ ਗੱਲ ਕਰੀਏ ਫੈਮਿਲੀ ਦੇ ਬਾਰੇ ਤੇ ਇਸ ਮਹੀਨੇ ਤੁਹਾਡੇ ਮਾਂ-ਬਾਪ ਨਾਲ ਰਿਲੇਸ਼ਨਸ ਮਜ਼ਬੂਤ ਹੋਣਗੇ। ਘਰ ਵਿੱਚ ਕੋਈ ਧਾਰਮਿਕ ਸਮਾਗਮ ਜਾਂ ਛੋਟੀ ਪਾਰਟੀ ਹੋਣ ਦੇ ਯੋਗ ਨੇ। ਜੇ ਗੱਲ ਕਰੀਏ ਤੁਹਾਡੀ ਹੈਲਥ ਤੇ ਫਿਟਨੈਸ ਬਾਰੇ ਤੇ ਤੁਹਾਨੂੰ ਸਿਹਤ ਦੇ ਮਾਮਲੇ ਵਿੱਚ ਥੋੜ੍ਹੀ ਲਾਪਰਵਾਹੀ ਮਹਿੰਗੀ ਪੈ ਸਕਦੀ ਹੈ ਤੇ ਤੁਲਾ ਰਾਸ਼ੀ ਵਾਲਿਆਂ ਨੂੰ ਫਰਵਰੀ ਵਿੱਚ ਡਾਈਜੈਸਟਿਵ ਇਸ਼ੂਸ ਜਾਂ ਬੈਕ ਪੇਨ ਹੋ ਸਕਦੀ ਹੈ। ਤੁਸੀਂ ਆਪਣੇ ਖਾਣ ਪੀਣ ਦੇ ਖਾਸ ਧਿਆਨ ਰੱਖੋ। ਬਾਹਰ ਦਾ ਜੰਕ ਫੂਡ ਬਿਲਕੁਲ ਅਵੋਇਡ ਕਰੋ। ਜੇ ਤੁਸੀਂ ਜਿਮ ਜਾਂਦੇ ਹੋ ਜਾਂ ਯੋਗਾ ਕਰਦੇ ਹੋ ਤਾਂ ਉਸ ਨੂੰ ਰੈਗੂਲਰ ਰੱਖੋ। ਰਾਹੂ ਦੀ ਸਥਿਤੀ ਕਰਕੇ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਰਾਤ ਨੂੰ ਸੁੱਤੇ ਵੇਲੇ ਫੋਨ ਘੱਟ ਦੇਖੋ ਤੇ ਮੈਡੀਟੇਟ ਕਰੋ, ਇਸ ਨਾਲ ਤੁਹਾਨੂੰ ਮਨ ਸ਼ਾਂਤ ਰਹੇਗਾ। ਜੇ ਗੱਲ ਕਰੀਏ ਸਟੂਡੈਂਟਸ ਤੇ ਐਜੂਕੇਸ਼ਨ ਬਾਰੇ ਤੇ ਸਟੂਡੈਂਟਸ ਲਈ ਇਹ ਮਹੀਨਾ ਮਿਹਨਤ ਵਾਲਾ ਹੈ। ਤੁਹਾਡਾ ਧਿਆਨ ਭਟਕ ਸਕਦਾ ਹੈ। ਜੋ ਸਟੂਡੈਂਟਸ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਉਹਨਾਂ ਨੂੰ ਫਰਵਰੀ ਦੇ ਐਂਡ ਤੱਕ ਕੋਈ ਵਧੀਆ ਨਿਊਜ਼ ਮਿਲ ਸਕਦੀ ਹੈ। ਗੁਰੂ ਦੀ ਕਿਰਪਾ ਨਾਲ ਤੁਹਾਨੂੰ ਟੀਚਰ ਜਾਂ ਮੈਂਟਰ ਵੱਲੋਂ ਪੂਰੀ ਹੈਲਪ ਮਿਲੇਗੀ, ਬਸ ਆਪਣੇ ਏਮ ਤੇ ਫੋਕਸ ਰੱਖੋ। ਜੇ ਗੱਲ ਕਰੀਏ ਤੁਹਾਡੇ ਇਸ ਮਹੀਨੇ ਦੇ ਲੱਕੀ ਐਲੀਮੈਂਟਸ ਬਾਰੇ ਤੇ ਇਸ ਮਹੀਨੇ ਦਾ ਲੱਕੀ ਕਲਰ ਰਹੇਗਾ ਸਿਲਵਰ ਤੇ ਕਰੀਮ। ਲੱਕੀ ਨੰਬਰ ਤੁਹਾਡਾ 2, 7 ਤੇ 9 ਤੇ ਕਾਲੇ ਰੰਗ ਦੇ ਕੱਪੜੇ ਸੈਟਰਡੇ ਨੂੰ ਪਾਉਣ ਤੋਂ ਪਰਹੇਜ਼ ਕਰੋ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਯੂਜ਼ ਕਰਕੇ ਤੁਸੀਂ ਆਪਣਾ ਮਹੀਨਾ ਹੋਰ ਵੀ ਸ਼ੁਭ ਬਣਾ ਸਕਦੇ ਹੋ। ਤੇ ਦੋਸਤੋ, ਇਹ ਸੀ ਤੁਲਾ ਰਾਸ਼ੀ ਦਾ ਫਰਵਰੀ 2026 ਦਾ ਪੂਰਾ ਰਾਸ਼ੀਫਲ। ਮੈਂ ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਤੁਹਾਡੇ ਕੰਮ ਆਏਗੀ। ਯਾਦ ਰੱਖਿਓ, ਸਿਤਾਰੇ ਰਾਹ ਦੱਸਦੇ ਨੇ ਪਰ ਮਿਹਨਤ ਤੁਹਾਨੂੰ ਹੀ ਕਰਨੀ ਪੈਂਦੀ ਹੈ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਲਿਖਿਓ ਕਿ ਤੁਹਾਨੂੰ ਵੀਡੀਓ ਕਿਸ ਦੀ ਲੱਗੀ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।